ਜੈ ਸ਼ੰਕਰ ਜੀ। ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਦੀ ਤਰਫੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਮਨੀ ਮਹੇਸ਼ ਲਈ ਯਾਤਰਾ ਰਵਾਨਾ ਕੀਤੀ ਗਈ, ਜੋ ਕਿ ਮਨੀ ਮਹੇਸ਼ ਹੁੰਦੇ ਹੋਏ ਚੰਬਾ ਡਲਹੌਜੀ ਘੁੰਮਦੇ ਹੋਏ ਸਾਰੀ ਸੰਗਤ ਆਏਗੀ। ਬਾਬੇ ਦੀ ਕਿਰਪਾ ਨਾਲ ਸਾਰੀ ਸੰਗਤ ਨਾਲ, ਸਮੂਹ ਸ਼ਹਿਰ ਵਾਸੀਆਂ ਨਾਲ, ਸਾਡੀ ਮੈਂਬਰਾਂ ਟੀਮ ਨਾਲ, ਜੋ ਕਿ ਵਿਸ਼ੇਸ਼ ਤੌਰ ਤੇ ਸਚਿਨ ਖੁਰਾਨਾ ਜੀ, ਬਲ- ਬੰਟੂ ਵਾਲੀਆ, ਬਿੱਟੂ ਵਾਲੀਆ ਜੀ, ਜਿਹੜੀ ਸਚਿਨ ਸ਼ਰਮਾ ਵੀ, ਸਾਰੇ ਸਹਿਯੋਗ ਨਾਲ ਵੀ ਜੋ ਕਿ ਮਨੀ ਮਹੇਸ਼ ਯਾਤਰਾ ਲੈ ਜਾ ਰਹੇ ਆ। ਤੇ ਬਾਬੇ ਦੀ ਕਿਰਪਾ ਨਾਲ ਹੀ ਕਰਾਂਗੇ ਸਾਰੇ ਦਰਸ਼ਨ ਖੁੱਲੇ ਕਰਕੇ ਆਣ ਤੇ ਮਹਾਮਾਈ ਦੀ, ਭੋਲੇ ਸ਼ੰਕਰ ਦੀ ਕਿਰਪਾ ਨਾਲ ਦਰਸ਼ਨ ਵਧੀਆ ਸਾਰੇ ਹੋਣ, ਇਸ਼ਨਾਨ ਕਰਕੇ ਆਣ। ਜੈਕਾਰਾ ਵੀਰ ਬਜਰੰਗੇ।
ਸਾਰੇ ਹੀ ਸ਼ਿਵ ਭਗਤ ਪ੍ਰੇਮੀਆਂ ਨੂੰ ਜੈ ਸ਼ੰਕਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ phagwara ਵੱਲੋਂ ਮਣੀ ਮਹੇਸ਼ ਯਾਤਰਾ ਅ, ਜਿਹੜੀ ਆ ਉਹ ਜਾ ਰਹੀ ਆ, ਜਿਹਦੇ ਵਿੱਚ ਸਾਰਾ ਜੱਥਾ ਜਿਹੜਾ ਆ ਉਹ ਪੂਰੀ ਸ਼ਰਧਾ ਤੇ ਜੋਸ਼ ਦੇ ਨਾਲ ਜਾ ਰਿਹਾ। ਇਹ ਸਾਰੇ ਹੀ ਰੀਤੀ ਰਿਵਾਜਾਂ ਦੇ ਨਾਲ ਸਾਰੀ ਪੂਜਾ ਅਰਚਨਾ ਕਰਨ ਤੋਂ ਬਾਅਦ, ਪੰਡਿਤ ਜੀ ਵੱਲੋਂ ਪੂਜਾ ਅਰਚਨਾ ਕਰਨ ਤੋਂ ਬਾਅਦ ਇਹ ਬੱਸ ਜਿਹੜੀ ਰਵਾਨਾ ਕੀਤੀ ਜਾ ਰਹੀ ਹੈ। ਸੋ ਮੈਂ ਸਾਰੇ ਹੀ ਸ਼ਿਵ ਭਗਤ ਜਿਹੜੇ ਇੱਥੇ ਬੈਠੇ ਨੇ ਉਹਨਾਂ ਨੂੰ ਤੇ ਜਿਹੜੇ ਸ਼ਿਵ ਭਗਤ ਜਾ ਰਹੇ ਨੇ ਉਹਨਾਂ ਨੂੰ ਇਸ ਯਾਤਰਾ ਦੇ ਲਈ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਇਹ ਆਸ ਕਰਦਾ ਕਿ ਭਗਵਾਨ ਸ਼ੰਕਰ ਜਿਹੜੇ ਆ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਨਗੇ ਤੇ ਇਸ ਯਾਤਰਾ ਨੂੰ ਸੰਪੂਰਨ ਕਰਨਗੇ। ਜੈ ਸ਼ੰਕਰ।